ਬਹੁਤ ਹੀ ਸਤਿਕਾਰਯੋਗ ਅੱਜ ਦੀ ਇਸ ਮਹੀਨਾਵਾਰ ਸਾਹਿਤਕ ਇਕੱਤਰਤਾ ਵਿੱਚ ਪਹੁੰਚੇ ਸਾਰੇ ਲੇਖਕ ਸਾਹਿਬਾਨ, ਸਾਰੇ ਕਵੀਜਨ ਅਤੇ ਵਿਸ਼ੇਸ਼ ਤੌਰ ਤੇ ਸਾਡੇ ਧਾਲੀਵਾਲ ਪਰਿਵਾਰ ਵਿੱਚੋਂ ਸਰਦਾਰ ਗੁਰਿੰਦਰਜੀਤ ਸਿੰਘ ਜੀ, ਸਰਦਾਰ ਕਮਰਜੀਤ ਸਿੰਘ ਜੀ, ਇਹ ਵੀ ਪਹੁੰਚੇ ਨੇ। ਇਹਨਾਂ ਸਾਰਿਆਂ ਦਾ ਮੰਚ ਵੱਲੋਂ ਹਾਰਦਿਕ ਧੰਨਵਾਦ ਕਰਦੇ ਹਾਂ, ਹਾਰਦਿਕ ਸਵਾਗਤ ਕਰਦੇ ਹਾਂ। ਅੱਜ ਵਿਸ਼ੇਸ਼ ਗੱਲ ਇਹ ਹੈ ਕਿ ਆਪ ਸਾਰਿਆਂ ਨੂੰ ਪਤਾ ਹੈ, ਸਰਦਾਰ ਹਰਦੇਵ ਸਿੰਘ ਜੀ ਧਾਲੀਵਾਲ ਸਾਹਿਬ ਜੋ ਸੁਨਾਮ ਦੀ ਇੱਕ ਪ੍ਰਸਿੱਧ ਸ਼ਖਸੀਅਤ ਅਤੇ ਇੱਕ ਪ੍ਰਸਿੱਧ ਵਿਦਵਾਨ ਸਨ, ਜਿਨ੍ਹਾਂ ਨੇ ਨੌ ਕਿਤਾਬਾਂ ਲਿਖੀਆਂ ਨੌ ਕਿਤਾਬਾਂ ਲਿਖੀਆਂ ਤੇ ਕਿਤਾਬਾਂ ਵੀ ਸੱਚ ਤੇ ਆਧਾਰਿਤ, ਬਿਲਕੁਲ ਨਿਡਰ ਹੋ ਕੇ, ਨਿਰਭੈ ਹੋ ਕੇ ਉਹਨਾਂ ਨੇ ਉਹ ਕਿਤਾਬਾਂ ਲਿਖੀਆਂ। ਤੇ ਕਿਤਾਬਾਂ ਜਦੋਂ ਮੇਰੇ ਖਿਆਲ ਚਾਰ ਪੰਜ ਕਿਤਾਬਾਂ ਦੇ ਲੋਕ ਅਰਪਣ ਤੇ ਤਾਂ ਮੈਂ ਵੀ ਇਹਨਾਂ ਦੇ ਪਰਿਵਾਰ ਨਾਲ ਸ਼ਾਮਲ ਹੁੰਦਾ ਰਿਹਾ। ਸੋ ਪਿਛਲੇ ਸਮੇਂ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਉਹ ਪਰਲੋਕ ਗਮਨ ਕਰ ਗਏ ਸਨ ਤੇ ਧਾਲੀਵਾਲ ਪਰਿਵਾਰ ਨੇ ਉਹਨਾਂ ਦੇ ਭੋਗ ਵੇਲੇ ਇੱਕ ਐਲਾਨ ਕੀਤਾ ਸੀ, ਉਹਨਾਂ ਦੇ ਹੀ ਬੋਲਾਂ ਤੇ ਫੁੱਲ ਚੜਾਉਂਦਿਆਂ, ਕਿ ਹਰ ਸਾਲ ਉਹਨਾਂ ਦੀ ਬਰਸੀ ਦੇ ਉੱਤੇ ਅਸੀਂ ਕਿਸੇ ਪੁਲਿਸ ਲੇਖਕ ਨੂੰ, ਪੁਲਿਸ ਮਹਿਕਮੇ ਦੇ, ਪੁਲਿਸ ਵਿਭਾਗ ਦੇ ਅੰਦਰ ਜਿਹੜੇ ਲੇਖਕ ਨੇ, ਉਹਨਾਂ ਵਿੱਚੋਂ ਕਿਸੇ ਇੱਕ ਲੇਖਕ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਯੋਗਦਾਨ ਇਨਾਮ ਦੇਵਾਂਗੇ, ਸਨਮਾਨ ਕਰਾਂਗੇ ਉਹਨਾਂ ਦਾ, ਸਨਮਾਨਿਤ ਕਰਾਂਗੇ ਉਹਨਾਂ ਨੂੰ। ਤੇ ਇਹਨਾਂ ਨੇ ਪਿਛਲੇ ਹੁਣ ਚੌਦਾਂ ਮਾਰਚ ਨੂੰ ਬਰਸੀ ਮੌਕੇ ਸਮਾਗਮ ਕੀਤਾ ਤੇ ਸਨਮਾਨਿਤ ਕੀਤਾ ਹੈ ਸਰਦਾਰ ਗੁਰਪ੍ਰੀਤ ਸਿੰਘ ਜੀ ਤੂਰ, ਜਿਹੜੇ ਕਿ ਬਹੁਤ ਵਿਦਵਾਨ ਲੇਖਕ ਨੇ, ਪੁਲਿਸ ਵਿਭਾਗ ਦੇ ਅੰਦਰ ਰਿਟਾਇਰਡ ਹੋ ਚੁੱਕੇ ਨੇ। ਉਹਨਾਂ ਨੂੰ ਬੁਲਾਇਆ ਗੌਰਮੈਂਟ ਸਰਕਾਰੀ ਕਾਲਜ ਸ਼ਹੀਦ ਊਧਮ ਸਿੰਘ ਉਹਦੇ ਆਡੀਟੋਰੀਅਮ ਦੇ ਅੰਦਰ ਬਹੁਤ ਹੀ ਸ਼ਾਨਦਾਰ ਸਮਾਗਮ ਹੋਇਆ ਤੇ ਉਸ ਸਮਾਗਮ ਦੇ ਅੰਦਰ ਸਰਦਾਰ ਗੁਰਪ੍ਰੀਤ ਸਿੰਘ ਤੂਰ ਹੋਰਾਂ ਨੂੰ ਇਹਨਾਂ ਨੇ ਇਕਵੰਜਾ ਹਜ਼ਾਰ ਰੁਪਏ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਤੇ ਅੱਗੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਬਹੁਤ ਫਰਾਖ ਦਿਲੀ ਦੇ ਨਾਲ ਇਹ ਗੱਲ ਕਰਕੇ ਗਏ ਕਿ ਇਹਨਾਂ ਇਕਵੰਜਾ ਹਜ਼ਾਰ ਦੇ ਵਿੱਚੋਂ ਕੁਝ ਕਿਤਾਬਾਂ ਜੋ ਮੇਰੀਆਂ ਲਿਖੀਆਂ ਹੋਈਆਂ ਨੇ, ਉਹ ਕਿਤਾਬਾਂ ਖਰੀਦ ਕੇ ਪਾਠਕਾਂ ਤੱਕ ਲਾਇਬ੍ਰੇਰੀ ਦੇ ਅੰਦਰ ਪਹੁੰਚਦੀਆਂ ਕਰੋ ਤਾਂ ਕਿ ਲੋਕ ਉਹਨਾਂ ਤੋਂ ਫਾਇਦਾ ਉਠਾਉਣ, ਅਤੇ ਕੁਝ ਕਿਤਾਬ ਕੁਝ ਪੈਸਾ ਉਹਦੇ ਵਿੱਚੋਂ ਬਚਿਆ ਉਹ ਸਾਹਿਤ ਸਭਾ ਨੂੰ ਸਾਂਝੀ ਕਿਤਾਬ ਛਪਵਾਉਣ ਵਾਸਤੇ ਉਹਨਾਂ ਨੇ ਯੋਗਦਾਨ ਦਿੱਤਾ। ਅਸੀਂ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਧਾਲੀਵਾਲ ਪਰਿਵਾਰ ਦੇ, ਜਿਨ੍ਹਾਂ ਨੇ ਲੇਖਕਾਂ ਦਾ ਸਨਮਾਨ ਕਰਦਿਆਂ ਇਤਨਾ ਵੱਡਾ ਉਪਰਾਲਾ ਹਰ ਸਾਲ ਕਰਦੇ ਨੇ। ਦੂਸਰਾ ਧੰਨਵਾਦ ਹੈ ਸਰਦਾਰ ਗੁਰਪ੍ਰੀਤ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਇਸ ਤਰੀਕੇ ਦੇ ਨਾਲ ਪਾਠਕਾਂ ਤੀਕਰ ਆਪਣੀਆਂ ਕਿਤਾਬਾਂ ਪਹੁੰਚਾਉਣ ਦਾ ਉਹਨਾਂ ਨੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਹੈ ਤੇ ਵੱਡਾ ਉਪਰਾਲਾ ਪਰਿਵਾਰ ਦਾ ਹੈ। ਸਰਦਾਰ ਗੁਰਿੰਦਰਜੀਤ ਸਿੰਘ ਜੀ, ਸਰਦਾਰ ਕਮਰਜੀਤ ਸਿੰਘ ਜੀ, ਸਮੁੱਚਾ ਧਾਲੀਵਾਲ ਪਰਿਵਾਰ, ਜਿਨ੍ਹਾਂ ਨੇ ਉਹਨਾਂ ਤੋਂ ਕਿਤਾਬਾਂ ਲਿਆਂਦੀਆਂ ਨੇ ਤੇ ਲਿਆ ਕੇ ਅੱਜ ਸਾਹਿਤ ਸਭਾ ਨੂੰ ਦਿੱਤੀਆਂ ਨੇ ਵੰਡਣ ਵਾਸਤੇ। ਕੁਝ ਲੇਖਕਾਂ ਨੂੰ ਦਿੱਤੀਆਂ ਗਈਆਂ ਨੇ, ਕੁਝ ਅਸੀਂ ਨਗਰ ਸ਼ਹਿਰ ਦੇ ਅ, ਸਕੂਲਾਂ ਦੇ, ਕਾਲਜਾਂ ਦੇ ਲਾਇਬ੍ਰੇਰੀ ਦੇ ਅੰਦਰ ਇਹ ਕਿਤਾਬਾਂ ਭੇਜਾਂਗੇ। ਨੇੜੇ ਨੇੜੇ ਪਿੰਡਾਂ ਦੇ ਅੰਦਰ ਜਿਹੜੇ ਲਾਇਬ੍ਰੇਰੀ ਨੇ, ਉੱਥੇ ਵੀ ਇਹ ਕਿਤਾਬਾਂ ਭੇਜਾਂਗੇ। ਕਿਤਾਬ ਦਾ ਨਾਮ ਹੈ ਪੰਜਾਬੀਆਂ ਦੇ ਅਥਾਹ ਤੇ ਫਜ਼ੂਲ ਖਰਚੇ। ਇਹ ਸੰਪਾਦਿਤ ਕੀਤੀ ਹੋਈ ਹੈ ਗੁਰੂ ਗੁਰਪ੍ਰੀਤ ਸਿੰਘ ਤੂਰ ਹੋਰਾਂ ਵੱਲੋਂ। ਬਾਕੀ ਹੋਰ ਲੇਖਕਾਂ ਦੇ ਵੀ ਇਹਦੇ ਵਿੱਚ ਲੇਖ ਦਰਜ ਨੇ। ਬਹੁਤ ਵਧੀਆ ਕਿਤਾਬ ਹੈ ਤੇ ਬਹੁਤ ਵੱਡੀ ਪ੍ਰੇਰਨਾ ਦੇਣ ਵਾਲੀ ਕਿਤਾਬ ਹੈ। ਤੋ ਇਸ ਸਾਰੇ ਸੰਦਰਭ ਦੇ ਅੰਦਰ ਸਾਹਿਤ ਸਭਾ ਸੁਨਾਮ ਇਹਨਾਂ ਦੇ ਸਹਿਯੋਗੀ ਵੀ ਰਹੀ ਹੈ ਤੇ ਇਹ ਸਾਡੇ ਸਹਿਯੋਗੀ ਰਹੇ ਨੇ। ਇਹ ਕਿਤਾਬਾਂ ਲੈ ਕੇ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ, ਇਹਨਾਂ ਨੇ ਬਚਿਆ ਛੱਬੀ ਹਜ਼ਾਰ ਰੁਪਈਆ ਸਾਹਿਤ ਸਭਾ ਨੂੰ ਦਿੱਤਾ ਹੈ ਤੇ ਉਹ ਸਾਹਿਤ ਸਭਾ ਨੇ ਫੈਸਲਾ ਕੀਤਾ ਹੈ ਕਿ ਉਸ ਦੇ ਨਾਲ ਅ, ਸਾਰੇ ਮੈਂਬਰ ਸਾਹਿਬਾਨਾਂ ਦੀ, ਲੇਖਕਾਂ ਦੀ, ਅ, ਜੋ ਅਸੀਂ ਫੈਸਲਾ ਪਿਛਲੇ ਕਰਦੇ ਆ ਰਹੇ ਹਾਂ ਵੀ ਛਪਾਵਾਂਗੇ, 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 ਪਰ ਪੈਸੇ ਦੀ ਥੋੜ ਕਾਰਨ ਅਜੇ ਕੰਮ ਨਹੀਂ ਸੀ ਆਰੰਭ ਹੋ ਚੁੱਕਿਆ। ਸੋ ਇਹਨਾਂ ਨੇ ਜੋ ਇਹ ਛੱਬੀ ਹਜ਼ਾਰ ਰੁਪਇਆ ਸਾਹਿਤ ਸਭਾ ਨੂੰ ਦਿੱਤਾ ਹੈ, ਇਹ ਉਸ ਕਿਤਾਬ ਨੂੰ ਛਪਾਉਣ ਦੇ ਉੱਤੇ ਅਸੀਂ ਖਰਚ ਕਰਾਂਗੇ। ਇਹਨਾਂ ਸਾਰੇ ਕਾਰਜਾਂ ਵਾਸਤੇ ਅ, ਸਮੁੱਚੀ ਸਾਹਿਤ ਸਭਾ ਸੁਨਾਮ ਊਧਮ ਸਿੰਘ ਵਾਲਾ ਧਾਲੀਵਾਲ ਪਰਿਵਾਰ ਦੀ ਬਹੁਤ ਧੰਨਵਾਦ ਕਰਦੀ ਹੈ ਤੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਦੇ ਆ ਰਹੇ ਨੇ ਤੇ ਅੱਗੇ ਕਰਦੇ ਜਾ ਰਹੇ ਨੇ। ਤੋ ਹੁਣ ਇੱਕ ਤਾਂ ਮੈਂ ਬੇਨਤੀ ਕਰਾਂਗਾ ਅ, ਪਰਿਵਾਰ ਨੂੰ, ਗੁਰਿੰਦਰਜੀਤ ਸਿੰਘ ਹੋਰਾਂ ਨੂੰ, ਕਮਰਜੀਤ ਸਿੰਘ ਹੋਰਾਂ ਨੂੰ, ਕਿ ਇਹ ਜੋ ਅ, ਰਕਮ ਹੈ, ਪੈਸੇ ਨੇ, ਛੱਬੀ ਹਜ਼ਾਰ ਰੁਪਈਆ ਸਾਡੇ ਪ੍ਰਧਾਨ ਜੀ ਨੂੰ ਦੇਣ ਦੀ ਕਿਰਪਾਲਤਾ ਕਰੋ। ਵਾਹ ਜੀ ਵਾਹ! ਤੇ ਆਹ ਕਿਤਾਬਾਂ ਵੀ ਤੁਸੀਂ ਸਾਡੇ
ਲਓ।